ਕੁਝ ਨਾ ਖੱਲੀ 31 ਮਈ 2025 ਨਾ ਵੇਖੋ ਇਹ ਵੇਖੋ ਕਿ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦਾ ਸਮਾਂ ਵਿਚਾਂ ਕਿ ਉਹਨਾਂ ਨੇ ਆਈ ਵਾਰੀ ਇੱਕ ਨਮਾ ਝੂਠ ਬੋਲਿਆ ਔਰ ਸਫੇਅ ਝੂਠ ਬੋਲਦੇ ਔਰ ਉਸਤੇ ਫਿਰ ਮੁੜ ਕੇ ਮੁੱਕਰ ਜਾਂਦੇ ਮੈਂ ਦੋ ਤਿੰਨ ਉਦਾਹਰਨ ਦਵਾਂ बटे ਇਹਨਾਂ ਨੇ ਇੱਕ ਆਪਦਾ ਵੱਡਾ ਵਹਿਦਾ ਕੀਤਾ ਸੀ ਜਾਂ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਭਾਰਤੀ ਪੈਨ ਨੂੰ ਦਵਾਂ ਕੁਛ ਅੰਦਾਜ਼ਾ ਲਾ ਲਓ ਉਹਦਾ 13000 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ ਤਿੰਨ ਸਾਲ ਬੀਤ ਗਏ 36000 ਕਰੋੜ ਤਾਂ ਉਹ ਦੇਣ ਵਾਲਾ ਕੀ ਉਹ ਦਿੱਤਾ ਫਿਰ ਦੂਜਾ ਵਾਅਦਾ ਇਹਨਾਂ ਨੇ ਕੀਤਾ ਸੀਗਾ ਕਿ ਅਸੀਂ ਜਿਹੜਾ ਆ ਇਲੀਗਲ ਮਾਈਨਿੰਗ ਚੱਲਦੀ ਐ ਅਸੀਂ ਇਸ ਨੂੰ ਸਾਰੇ ਨੂੰ ਲੀਗਲਾਈਜ਼ ਕਰਕੇ 20000 ਕਰੋੜ ਰੁਪਈਆ ਆਮਦਨ ਇਹਦੇ ਚ ਵਡਾਂਗੇ ਜਿਹੜਾ ਅਸੀਂ ਗਰੀਬਾਂ ਤੇ ਖਰਚ ਕਰਾਂਗੇ ਰੋਜ਼ ਰੌਲਾ ਪੈਂਦਾ ਇਹਨਾਂ ਨੂੰ ਪੁੱਛੋ ਤੁਸੀਂ 20000 ਛੱਡੋ ਜੇ 5 700 ਵੀ ਟੱਪੇ ਹੋ ਦੂਜਾ ਝੂਠੇ ਬੋਲਿਆ ਫਿਰ ਤੀਜਾ ਇਹਨਾਂ ਨੇ ਮਲਾਜਮਾਂ ਨਾਲ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਇਹਨਾਂ ਨੂੰ ਪੁੱਛੋ ਤੁਸੀਂ 2000 ਮਹੀਨਿਆਂ ਦਾ 22 ਦੀ ਨੋਟੀਫਿਕੇਸ਼ਨ ਕੀਤੀ ਹੈ ਜੇ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਕੀਤੀ ਲੋਕ ਕੋਰਟ 'ਚੋਂ ਜਾ ਕੇ ਆਰਡਰ ਲੈ ਰਹੇ ਆ ਇਹਨਾਂ ਦੀ ਨੀਅਤ ਅੱਜ ਵੀ ਮਾੜੀ ਹੈ ਫਿਰ ਇਹਨਾਂ ਨੇ ਕਿਹਾ ਸੀ ਅਸੀਂ ਹਰ ਬੱਚੇ ਨੂੰ ਬੇਰੋਜ਼ਗਾਰ ਬੱਚੇ ਨੂੰ ਨੌਕਰੀ ਦਦਾਂਗੇ ਦੱਸੋ ਕਿੰਨਿਆਂ ਨੂੰ ਨੌਕਰੀ ਦਿੱਤੀ ਆ ਪੰਜਾਬ ਦੇ ਨਾਲ ਤਾਂ ਕੀ ਦੇਣੀ ਸੀਗੀ ਜੰਮੂ ਕਸ਼ਮੀਰ ਹਰਿਆਣਾ ਗੁਆਂਢੀ ਸੂਬਿਆਂ ਤੋਂ ਲਿਆ ਲਿਆ ਬੱਚੇ ਮਾੜੀ ਮੋਟੀ ਨੌਕਰੀ ਦਿੱਤੀ ਆ ਪੰਜਾਬ ਦੇ ਦਾ ਫਿਰ ਬੇਰੋਜ਼ਗਾਰ ਅੰਨਾਂ ਨਾਲ ਵਜਦੇ ਗਏ ਇਸ ਲਈ ਹਰ ਵਾਅਦੇ ਤੋਂ ਇਹ ਸਰਕਾਰ ਭੱਜੀ ਆ ਜਿਹੜਾ ਡਿਵੈਲਪਮੈਂਟ ਦਾ ਵਾਅਦਾ ਸੀ ਜਿਹੜਾ ਇੱਥੇ ਇੰਡਸਟਰੀਅਲ ਗਰੋਥ ਦਾ ਵਾਅਦਾ ਸੀ ਮਤਲਬ ਹਰ ਚੀਜ਼ ਸਰਕਾਰ ਫੇਲ ਹੋ ਗਈ ਔਰ ਨਸ਼ਾ ਮੁਖ ਮੰਤਰੀ ਜਿਹੜਾ ਆਪ ਸਭ ਤੋਂ ਵੱਡਾ ਨਸ਼ਈ ਹੈ ਪੌਣੀ ਬੋਤਲ ਦੀ ਸ਼ਰਾਬ ਪੀ ਕੇ ਜਿਹਨੂੰ ਕਦੇ ਜਰਮਨੀ ਦੇ ਜਹਾਜ਼ ਤੋਂ ਲਾਹਤਾ ਹੋਵੇ ਕਦੇ ਪਾਰਲੀਮੈਂਟ ਚ ਪ੍ਰਧਾਨ ਮੰਤਰੀ ਦੇਸ਼ ਦੇ ਨੇ ਕਿਹਾ ਹੋਵੇ ਕਿ ਅੱਜ ਪੀ ਕੇ ਆਏ ਹੋ ਕਿ ਛੋਫੀ ਆਏ ਪਾਰਲੀਮੈਂਟ ਚ ਇਹਦੇ ਨਾਲ ਦੇ ਐਮਪੀ ਇਹਦੀ ਪਾਰਟੀ ਦੇ ਐਮਪੀ ਆ ਨੇ ਸ਼ਿਕਾਇਤ ਕਰਤੀ ਹੋਵੇ ਕਿ ਜੀ ਇਹ ਪੀ ਕੇ ਆਹੀ ਨੀ ਦੇ ਨਾਲ ਬਹਿ ਸਕਦੇ ਇਤੋਂ ਇਨੀ ਬਦਬੂ ਆਉਂਦੀ ਹੈ ਸਪੀਕਰ ਆਫ ਦਾ ਲੋਕ ਸਭਾ ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਆ ਉਹਨਾਂ ਨੇ ਕਿਹਾ ਹੋਵੇ ਕਿ ਭਾਈ ਤੂੰ ਅੱਜ ਪੀ ਕੇ ਆ ਤੈਨੂੰ ਬੋਲਣ ਦਾ ਟਾਈਮ ਹੀ ਨਹੀਂ ਮਿਲਦਾ ਉਹ ਬੰਦਾ ਜਿਹੜਾ ਗੁਰੂ ਦੀ ਹਾਜ਼ਰੀ 'ਚ ਜਾ ਕੇ ਸ਼ਰਾਬ ਪੀ ਕੇ ਚਲੇ ਜਾ ਉਹ ਉਹ ਮਹਿਮਦਾ ਜੇ ਮਕੋਟਾ ਹੋਵੇ ਤੇ ਲੋਕ ਨਸ਼ਾ ਖਤਮ ਹੋਣਾ ਇਸ ਲਈ 31 ਤਰੀਕ ਇੱਕ ਇੱਕ ਪੀ ਆਰ ਡਰਾਮਾ ਹੈ ਜੀ ਇਹ ਅਖਬਾਰੀ ਡਰਾਮਾ ਹੈ ਜਿਹੜਾ ਅਖਬਾਰਾਂ 'ਚ ਸ਼ੁਰੂ ਹੋਊਗਾ ਤੇ ਅਖਬਾਰਾਂ 'ਚ ਖਤਮ ਹੋਊਗਾ ਉਹ ਅਸਲੀ ਹਾਲਾਤ ਪਿੰਡਾਂ ਦੇ ਕੀ ਨੇ ਉਹ ਰੋਜ਼ ਆਉਂਦੇ ਆ ਰੋਜ਼ ਅਖਬਾਰਾਂ ਤੇ ਟੀਵੀਆਂ ਤੇ ਉਹਦੀ ਖਬਰ ਲੱਗ ਰਹੀ ਹੈ ਇਸ ਲਈ ਹਰ ਚੀਜ਼ ਇੱਕ ਪੀਆਰ ਸਟੰਟ ਹੈ ਜੀ ਉਸ ਤੋਂ ਬਾਅਦ ਕੁਝ ਨਹੀਂ ਆ ਪੰਜਾਬ ਦੀ ਅਸਲੀ ਹਾਲਾਤ ਇਹ ਹੈ ਕਿ ਪੰਜਾਬ ਅੱਜ ਆਰਥਿਕ ਪੱਖੋਂ ਵੀ ਲਾਣ ਆਰਡਰ ਪੱਖੋਂ ਵੀ ਹਰ ਪੱਖ ਤੋਂ ਪੰਜਾਬ ਆਈਸੀਯੂ 'ਚ ਪਿਆ ਹੈ ਐਮਰਜੈਂਸੀ ਵਾਰਡ 'ਚ ਪਿਆ ਪੰਜਾਬ ਦਾ ਕੋਈ ਵਾਲੀ ਵਾਰਿਸ ਨਹੀਂ ਔਰ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਸਾਰੇ ਵੱਡੇ ਆਉਧਿਆਂ ਤੇ ਦਿੱਲੀ ਦੇ ਲੋਕ ਤੇ ਨਾਤ ਨੇ ਔਰ ਉਹ ਲੋਕਾਂ ਦਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਲੁੱਟੋ ਤੇ ਆਪਣੇ ਦਿੱਲੀ ਦੇ ਆਪ ਦੀਆਂ ਜੇਬਾਂ ਭਰੋ ਹੋਰ ਉਹਨਾਂ ਦਾ ਕੋਈ ਮਕਸਦ ਕੁਝੋ ਸੀਜ਼ਨ ਵੀ ਨਿਕਲਿਆ ਜੀ ਲੋਕੀ ਕਾਫੀ ਉਹਦੇ ਚ ਪ੍ਰੋਬਲਮਸ ਆਰਥੀਆਂ ਨੂੰ ਔਰ ਕਿਸਾਨਾਂ ਨੂੰ ਫੇਸ ਕਰਨ ਨੂੰ ਮਿਲਿਆ ਹੀ ਨੇ ਸਰਕਾਰ ਇਸ ਮੁੱਦੇ ਤੇ ਸੀਰੀਅਸ ਹੈ ਨਹੀਂ ਕਹਨ ਨੂੰ ਮੈਂ ਫੇਰ ਕਹਿ ਦਿਆਂ ਬਹੁਤ ਕੁਝ ਕਹਿ ਰਿਹਾ ਮਗਰ ਗਰਾਉਂਡ ਜ਼ੀਰੋ ਦੀ ਰਿਐਲਿਟੀ ਕੁਛ ਹੋ ਜਿਹੜੇ ਕਹਿੰਦੇ ਸੀ ਨਸ਼ਾ ਖਤਮ ਕਰਨ ਕੇ ਆ 35 ਮੌਕੇ 30 ਮੌਕਾ ਦਾ ਮਜੀਠੇ ਚ ਹੋਈਆਂ ਉਸ ਤੋਂ ਬਾਅਦ 5 6 ਹੋਰ ਹੋ ਗਈਆਂ ਸ਼ਰਾਬ ਨਾਲ ਇਲੀਗਲ ਸੇਲ ਆਫ ਸ਼ਰਾਬ ਇਸ ਲਈ ਹਰ ਚੀਜ਼ ਥੀ ਫੇਲ ਹੈ ਜੀ ਸਰਕਾਰ ਔਰ ਸਿਰ ਤੇ ਸਿਰ ਝੂਠ ਦੇ ਸਹਾਰੇ ਨਾਲ ਝੂਠ ਬੋਲ ਕੇ ਸਰਕਾਰ ਚਲਾਈ ਜਾ ਰਹੀ ਹੈ ਸਰਕਾਰ ਚਲਾਉਣ ਦੀ ਨਾ ਮਨਸ਼ਾ ਹੈ ਨਾ ਸੋਚ ਹੈ ਨਾ ਕਨਵਿਕਸ਼ਨ ਹੈ ਨਾ ਹਿੰਮਤ ਹੈ